ਸਵਾਗਤ ਆ ਦਰਸ਼ਕ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸਾਰੇ ਦਰਸ਼ਕ ਵੀਰਾਂ, ਕਿਸਾਨ ਵੀਰਾਂ ਤੇ ਪਸ਼ੂ ਪਾਲਕਾਂ ਲਈ ਬੜੀ ਖਾਸ ਹੋਣ ਵਾਲੀ ਆ। ਸੋ ਆਪ ਜੀ ਨੂੰ ਬੇਨਤੀ ਹੈ ਕਿ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਇਸ ਪਿੰਡ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ। ਸਮੁੱਚੇ ਨਗਰ ਅਤੇ ਸਰਦਾਰ ਪੂਰਨ ਸਿੰਘ ਸੁਪੁੱਤਰ ਸਰਦਾਰ ਹੁਸ਼ਿਆਰ ਸਿੰਘ ਜੀ, ਉਹਨਾਂ ਵੱਲੋਂ ਪਿੰਡ ਵਿੱਚ ਇੱਕ ਸਾਂਝਾ ਬਹੁਤ ਸੋਹਣਾ ਚੰਗੀ ਨਸਲ ਦਾ ਸਾਨ੍ਹ ਛੱਡਿਆ ਗਿਆ ਸੀ, ਤਾਂ ਕਿ ਪਿੰਡ ਵਿੱਚ ਪਸ਼ੂਆਂ ਦੀ ਨਸਲ ਦੀ ਸੁਧਾਰ ਹੋ ਸਕੇ ਅਤੇ ਕੋਈ ਗਰੀਬ ਜਾਂ ਲੋੜਵੰਦ ਪਰਿਵਾਰ ਇਸ ਸਾਂਢ ਤੋਂ ਲਾਭ ਲੈ ਸਕੇ ਅਤੇ ਆਪਣੇ ਘਰ ਪਸ਼ੂਆਂ ਦੀ ਚੰਗੀ ਬਰੀਡ ਤਿਆਰ ਕਰ ਸਕੇ। ਸੋ ਬਾਈ ਜੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਸੀ, ਪਰੰਤੂ ਦੁੱਖ ਵਾਲੀ ਖਬਰ ਇਹ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਹ ਸਾਣ ਲਾਪਤਾ ਹੈ, ਕੁਝ ਵੀ ਪਤਾ ਨਹੀਂ ਚੱਲ ਰਿਹਾ। ਤਕਰੀਬਨ 10-12 ਦਿਨ ਹੋ ਗਏ। ਸੋ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਬੇਨਤੀ ਹੈ, ਕਿਸੇ ਵੀ ਭੈਣ ਭਰਾ ਨੇ ਇਹ ਸਾਣ ਕਿਤੇ ਆਸੇ-ਪਾਸੇ ਦੇਖਿਆ ਹੋਵੇ ਜਾਂ ਕੋਈ ਤਸਕਰ ਵਗੈਰਾ ਇਸ ਨੂੰ ਲਿਜਾਂਦੇ ਵੇਖੇ ਹੋਣ, ਤਾਂ ਜ਼ਰੂਰ ਸਾਨੂੰ ਦੱਸਣ ਦੀ ਕਿਰਪਾਲਤਾ ਕਰਨੀ। ਸਾਰੇ ਹੀ ਨਗਰ ਵੱਲੋਂ ਉਸ ਵੀਰ ਦਾ ਸਨਮਾਨ ਕੀਤਾ ਜਾਵੇਗਾ, ਬਣਦੀ ਰਾਸ਼ੀ ਵੀ ਦਿੱਤੀ ਜਾਵੇਗੀ। ਸੋ ਆਪ ਜੀ ਨੂੰ ਜ਼ਰੂਰ ਬੇਨਤੀ ਹੈ ਕਿ ਇਹ ਸਾਡੇ ਸਮੁੱਚੇ ਨਗਰ ਵੱਲੋਂ ਤੁਸੀਂ ਜ਼ਰੂਰ ਸਾਨੂੰ ਸਹਿਯੋਗ ਦਿਓ, ਜੇਕਰ ਕਿਸੇ ਵੀਰ ਨੇ ਇਹ ਦੇਖਿਆ ਹੈ। ਬਾਕੀ ਨਾਲ ਬੇਨਤੀ ਹੈ ਕਿ ਜਿਨ੍ਹਾਂ ਭਰਾਵਾਂ ਦੇ ਪਿੰਡ ਵਿੱਚ ਅਜਿਹੇ ਸਾਂਝੇ ਜਾਨਵਰ ਛੱਡੇ ਹਨ, ਉਸ ਦੀ ਨਿਗਰਾਨੀ ਵੀ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿੱਥੇ ਪਿੰਡ ਦੀ ਭਲਾਈ ਲਈ ਅਜਿਹੇ ਵੀਰ ਉਪਰਾਲਾ ਕਰਦੇ ਹਨ, ਉੱਥੇ ਤਸਕਰ ਸ਼ਰਾਰਤੀ ਅਨਸਰਾਂ ਵੱਲੋਂ ਵੀ ਕੋਝੀਆਂ ਹਰਕਤਾਂ ਕੀਤੀਆਂ ਜਾਂਦੀਆਂ ਹਨ। ਸੋ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਜਿਸ ਨੂੰ ਪਤਾ ਹੈ ਉਹ ਜ਼ਰੂਰ ਦੱਸਣ ਦੀ ਕਿਰਪਾਲਤਾ ਕਰੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਅਜਿਹੇ ਤਸਕਰਾਂ ਦਾ ਪਤਾ ਲਗਾਇਆ ਜਾ ਸਕੇ ਅਤੇ ਇਹਨਾਂ ਨੂੰ ਪਕੜ ਕੇ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ, ਤਾਂ ਕਿ ਇਹ ਅਜਿਹੀਆਂ ਹਰਕਤਾਂ ਅੱਗੇ ਤੋਂ ਨਾ ਕਰਨ ਅਤੇ ਹੋਰ ਕਿਸੇ ਪਿੰਡ ਵਿੱਚ ਅਜਿਹੀ ਘਟਨਾ ਨਾ ਵਾਪਰੇ।